ਰਾਹੁਲ ਗਾਂਧੀ ਦੀ ਸ੍ਰੀ ਦਰਬਾਰ ਸਾਹਿਬ ਫੇਰੀ ਉੱਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ kirpal singh badungar ਨੇ ਵੱਡਾ ਬਿਆਨ ਦਿੱਤਾ ਹੈ। ਗਾਂਧੀ ਪਰਿਵਾਰ ਨੂੰ ਜਾਬਰ ਕਰਾਰ ਦਿੰਦਿਆਂ ਉਹਨਾਂ ਕਿਹਾ ਕਿ ਸ੍ਰੀ ਦਰਬਾਰ ਸਾਹਿਬ ਨੂੰ ਗੋਲੀਆਂ ਨਾਲ ਛਲਨੀ ਕਰ ਗੁਰੂ ਘਰ ਨਾਲ ਮੱਥਾ ਲਾਉਣ ਵਾਲੇ ਇਸ ਪਰਿਵਾਰ ਨੇ ਅੱਜ ਤੱਕ ਆਪਣੇ ਗੁਨਾਹਾਂ ਦਾ ਪਛਤਾਵਾ ਨਹੀਂ ਕੀਤਾ, ਫਿਰ ਰਾਹੁਲ ਗਾਂਧੀ ਸ੍ਰੀ ਦਰਬਾਰ ਸਾਹਿਬ ਕੀ ਲੈਣ ਆਇਆ ਹੈ? ਉਹਨਾਂ ਗਾਂਧੀ ਪਰਿਵਾਰ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਖਿਮਾ ਯਾਚਨਾ ਕਰਨ ਦੀ ਸਲਾਹ ਵੀ ਦਿੱਤੀ।
ਨਹਿਰੂ ਪਰਿਵਾਰ ਆ, ਗਾਂਧੀ ਪਰਿਵਾਰ ਆ, ਇਹਨਾਂ ਦਾ ਕਿਰਦਾਰ ਹੀ ਇਹ ਰਿਹਾ ਕਿ ਇਹ ਹਮੇਸ਼ਾ ਐਂਟੀ ਸਿੱਖ ਰਹੇ ਨੇ, ਐਂਟੀ ਸਿੱਖ ਫੈਸਲੇ ਕੀਤੇ ਨੇ, ਸਿੱਖਾਂ ਨੂੰ ਕੁਚਲਣ ਵਾਸਤੇ ਬਹੁਤ ਯਤਨ ਕਰਦੇ ਰਹੇ ਨੇ ਔਰ ਇਹਨਾਂ ਨੇ ਉਹ ਅਕਾਲ ਤਖਤ ਸਾਹਿਬ ਜਿਹੜਾ ਢਹਿ ਢੇਰੀ ਕਰਾਇਆ ਸੀ। ਇਸ ਕਰਕੇ ਉਸ ਪਰਿਵਾਰ ਨੂੰ ਨਾ ਤਾਂ ਉੱਥੇ ਆਉਣਾ ਚਾਹੀਦਾ, ਤੇ ਜੇ ਉਹ ਇਹ ਕਹਿੰਦੇ ਵੀ ਅਸੀਂ ਨਿਮਾਣੇ ਦੇ ਤੌਰ ਤੇ ਆਏ ਤੇ ਫਿਰ ਮਾਫੀ ਮੰਗਦੇ ਪਹਿਲਾਂ ਆ ਕੇ। ਬੜੀ ਦੇਰ ਹੋ ਗਈ, ਉੱਨੀ ਸੌ ਚੁਰਾਸੀ ਦੇ ਵਿੱਚ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਾਇਆ ਸੀ ਤੇ ਉਹ ਤੋਂ ਬਾਅਦ ਕਤਲੇਆਮ ਹੋਇਆ, ਤੇ ਉਹਨਾਂ ਨੂੰ ਭਾਈ ਪਹਿਲਾਂ ਚਾਹੀਦਾ ਪਰਿਵਾਰ ਦੇ ਤੌਰ ਤੇ ਪਸ਼ਚਾਤਾਪ ਕਰਦੇ, ਪਸ਼ਚਾ ਪਰਿਵਾਰ ਦੇ ਤੌਰ ਤੇ ਖਾਲਸਾ ਪੰਥ ਤੋਂ ਜਿਹੜੇ ਉਹ ਮਾਫੀ ਮੰਗਦੇ, ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਦੇ। ਉਹ ਤਾਂ ਇਹ ਸਭ ਕੁਝ ਜਾਣ ਬੁੱਝ ਕੇ ਕਰ ਰਹੇ, ਸਵਾਲ ਜਵਾਬ ਦੋਵੇਂ ਕਰੇ।
ਸ਼ਨੀਵਾਰ ਨੂੰ sri harmandir sahib ਵਿਖੇ ਨਤਮਸਤਕ ਹੋਣ ਪਹੁੰਚੇ ਰਾਹੁਲ ਗਾਂਧੀ ਨੂੰ ਸ਼੍ਰੋਮਣੀ ਕਮੇਟੀ ਵੱਲੋਂ siropa ਨਾ ਦੇਣ ਨੂੰ ਬਡੂੰਗਰ ਨੇ ਬਿਲਕੁਲ ਜਾਇਜ਼ ਦੱਸਿਆ। ਪਟਿਆਲਾ ਤੋਂ ਇੰਦਰਜੀਤ ਬਖਸ਼ੀ ਦੀ ਰਿਪੋਰਟ, Jagbani ਟੀਵੀ।